ਮੈਚ 12:00 ਸ਼ੁਰੂ ਹੋਣਾ ਹੈ ਐਸਐਟਓ ਕਮਲਦੀਪ ਸਿੰਘ ਜੀ ਅਨਾਉਂਸਮੈਂਟ ਕਰਵਾਉਂਦੇ ਆ ਬਾਅਦ ਦੇ ਵਿੱਚ ਕੋਈ ਵੀਰ ਗੁੱਸਾ ਨਾ ਕਰੇ ਵੀ ਸਾਨੂੰ ਇਸ ਤਰੀਕੇ ਨਾਲ ਗਰਾਊਂਡ ਦੇ ਵਿੱਚੋਂ ਬਾਹਰ ਕੀਤਾ ਗਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਤੁਹਾਨੂੰ ਹੱਥ ਬਨ ਕੇ ਬੇਨਤੀ ਹੈ ਸਾਡਾ ਸਾਥ ਦਿਓ ਫਾਈਨਲ ਮੈਚ ਹੈ ਆਪਾਂ ਵਧੀਆ ਤਰੀਕੇ ਨਾਲ ਫਾਈਨਲ ਕਰਵਾਉਣਾ ਹੈ ਮਾਣਯੋਗ ਡੀਐਸਪੀ ਸਾਹਿਬ ਸਰਦਾਰ ਪਿਰਤਵੀਪਾਲ ਸਿੰਘ ਜੀ ਚਹਿਲ ਜੋ ਖੁਦ ਸ਼ੂਟਿੰਗ ਦੇ ਨੈਸ਼ਨਲ ਪੱਧਰ ਦੇ ਖਿਡਾਰੀ ਰਹੇ ਹੈ ਖੇਡ ਦਾ ਬੰਟੀ ਬੰਟੀ ਸ਼ਕਰਪੁਰ ਬੰਟੀ ਮਿਸਤਰੀ ਸਾਡਾ ਵੀਰ ਗਰਾਊਂਡ ਦੇ ਵਿੱਚ ਆਵੇ ਖੇਡ ਦਾ ਸ਼ਕਰਪੁਰ ਥੋੜੀ ਆਵਾਜ਼ ਖੋਲ ਦਿਓ ਜੀ ਪਿਆਰਾ ਸਾਊਂਡ ਮਨਵੀ ਬਹੁਤ ਛੋਟੀ ਦੀ ਸਾਊਂਡ ਹੈ 1 ਤੇ 2 ਫਰਵਰੀ ਚੰਦਪੁਰ ਦਾ ਕਬੱਡੀ ਕੱਪ ਹੈ ਜ਼ਿਲ੍ਹੇ ਮਾਲੀ ਦਾ ਮੇਜਰ ਲੀਗ ਫੈਡਰੇਸ਼ਨ ਖੇਡੂ ਬੈਸਟਾ ਨੂੰ ਨਵੇਂ ਹੌਲੈਂਡ ਟਰੈਕਟਰ ਦੇ ਉੱਤੇ ਜਾਣੇ ਹੈ ਮਨਮੋਹਨ ਮਾਰਸੂ ਦਾ ਖੁੱਲਾ ਖਾੜਾ ਪੀਤਾ ਜੰਦਪਰੀਆ ਵੀਰ ਸੱਦੇ ਦੇ ਰਿਹਾ ਹੈ ਇੱਕ ਦੇਖੋ ਜੀ ਸਤਿਨਾਮ ਸਿੰਘ ਜੀ ਕਾਲਾ ਕੌਰੀਆਂ ਜਿਨ੍ਹਾਂ ਦੇ ਪਰਿਵਾਰ ਵੱਲੋਂ ਦੂਜਾ ਪ੍ਰਾਈਸ ਸਪான்ਸਰ ਕੀਤਾ ਗਿਆ ਹੁਣ ਮੇਰੀ ਬੇਨਤੀ ਹੈ ਗਰਾਊਂਡ ਕਲੀਅਰ ਕਰਵਾ ਦੇ ਜੀ ਫਾਈਨਲ ਮੈਚ ਸ਼ੁਰੂ ਹੋਣ ਲੱਗਾ ਹੈ ਗਰਾਊਂਡ ਖਾਲੀ ਜੀ ਨਿਮਾ ਚੂਨਾ ਪਾਵੇ ਜੀ ਸਨਮਾਨ ਕਰਵਾ ਦਿਓ ਜੀ ਸਨਮਾਨ ਮੈਚ ਸ਼ੁਰੂ ਕਰਵਾ ਲਿਏ ਮੇਰੀ ਹੱਥ ਮੰਨ ਕੇ ਬੇਨਤੀ ਹੈ ਮੂਵ ਸਪਰੇਅ ਗਰਾਊਂਡ ਦੇ ਵਿੱਚ ਪੁੱਛਦੀ ਕਰਦੇ ਜੀ ਦੇਰ ਪਾ ਤੇ ਸ਼ਕਰਪੁਰ ਤਨ ਤਨ ਬਾਬਾ ਖੇੜਾ ਜੀ ਸਪੋਰਟਸ ਕਲੱਬਾਂ ਤੇ ಗ್ರಾಮ ਪੰਚਾਇਤ ਪਿੰਡ ਰਾਮਪੁਰ ਗੁਜਰਾ ਸ਼ੰਨਾ ਦੇ ਵੱਲੋਂ ਸਵਰਗਿਆ ਸਰਦਾਰ ਗਗਨਦੀਪ ਸਿੰਘ ਛੱਡਾ ਸਾਬਕਾ ਸੂਬਾ ਸਕੱਤਰ ਆਮ ਆਦਮੀ ਪਾਰਟੀ ਪੰਜਾਬ ਤੇ ਪ੍ਰਧਾਨ ਗੁਰਮੇਲ ਸਿੰਘ ਦਿੜਬਾ ਦੀ ਯਾਦ ਦੇ ਵਿੱਚ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਨੈਸ਼ਨਲ ਪੱਧਰ ਦਾ ਬਾਲੀਵਾਲ ਦਾ ਚੋਟੀ ਦਾ ਖਿਡਾਰੀ ਹੈ ਚਮਕੌਰ ਚੌਧਰੀ ਪੰਜਾਬ ਰਾਜ ਬਿਜਲੀ ਬੋਰਡ ਦੇ ਲਈ ਖੇਡਦਾ ਹੈ। ਮੁੱਖ ਪ੍ਰਬੰਧਕ ਹੈ ਸਾਡਾ ਵੀਰ ਅਜਦੇ ਕਬੱਡੀ ਕੱਪ ਦਾ ਗਰਾਊਂਡ ਕਲੀਅਰ ਕਰ ਦਿਓ ਜੀ ਫਾਈਨਲ ਸ਼ੁਰੂ ਹੋਣ ਲੱਗਾ ਹੈ। ਸੁਖਤੇਨ ਜੈਨੀ ਕਮਾਨ ਦਿੜਬਾ, ਰਾਮਪਾਲ ਖੋਪੜਾ, ਰਵਿੰਦਰ ਯੂਕੇ ਗੋਲੂ ਟਵਾਣਾ ਤੇ ਮਨਿੰਦਰ ਕਮਾਨ ਸਾਡਾ ਪ੍ਰਧਾਨ ਹੈ ਨਗਰ ਪੰਚਾਇਤ ਡਿੜਬੇ ਦਾ ਇਹ ਸਾਡੇ ਸਾਰੇ ਵੀਰ ਹੈ ਸੁਨੀਲ ਬਾਸਲ ਜੀ ਡਿੜਬਾ ਸੰਦੀਪ ਸਾਮਰਾ ਦਿਦਨਾ ਧੀਰਾ ਡਿੜਬਾ ਪ੍ਰਸਿੱਧ ਕਬੱਡੀ ਖਿਡਾਰੀ ਆਪਣੇ ਸਮੇਂ ਦਾ ਫਾਈਨਲ ਸ਼ੁਰੂ ਹੋਣ ਲੱਗਾ ਰਾਮਪੁਰ ਗੁਜਰਾ ਸ਼ੰਨਾ ਦੇ ਕਬੱਡੀ ਕੱਪ ਦਾ ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਮੇਨ ਸਟੇਜ ਤੋਂ ਖੱਬੇ ਪਾਸੇ ਜ਼ਿਲ੍ਹਾ ਖਲੰਧਰ ਦਾ ਸ਼ਕਰਪੁਰਾ ਔਰ ਦੂਸਰੇ ਪਾਸੇ ਡਿੜਬਾ ਮੰਡੀ ਹੈ ਪਹਿਲੀ ਕਬੱਡੀ ਕਹਿੰਦੇ ਸੁਰ ਸਿੰਘ ਵਾਲੇ ਪਿੰਡ ਦਾ ਅੰਬਾ ਪੌਣ ਦੇ ਲਈ ਖੇਡ ਮੈਦਾਨ ਦੇ ਵਿੱਚ ਕਾ ਮੇਰੇ ਵੀਡੀਓ ਅੰਬਾ ਸੁਰ ਸਿੰਘ ਵਾਲਾ ਨਵਾਬ ਖੇਡ ਕਬੱਡੀ ਦਾ ਉਹ ਪਹਿਲੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਵੀ ਜਿਹੜਾ ਤੀਰ ਨਿਸ਼ਾਨਾ ਖੁੱਝਦੇ ਉਹ ਕਾ ਦਾ ਹਥਿਆਰ ਉਹਦੀ ਜਿੱਤ ਹਮੇਸ਼ਾ ਦੋਸਤੋ ਇਹ ਪਹਿਲਾ ਕਰ ਗਿਆ ਬਾਅਦ ਇਹ ਸੁਰ ਸਿੰਘ ਵਾਲੇ ਪਿੰਡ ਤੋਂ ਆਇਆ ਓਏ ਭਾਈ ਕਿਹੜੇ ਕਿਹੜੇ ਕਹਿੰਦੇ ਆ ਵੀ ਸ਼ਕਰਪੁਰ ਜਿੱਤੂ ਵਾਰੀ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ ਦੰਦੇ ਨਮੀਆਂ ਗਰਾਰੀਆਂ ਦੇ ਘੋੜ ਦਿੰਨੇ ਆ ਇਹ ਦਿਦਰਾਂ ਦੇ ਕਬੱਡੀ ਕੱਪ ਦਾ ਥਾਰ ਦਾ ਜੇਤੂ ਹੈ ਉਹ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ ਧਮਮਣ ਘਮਾਉਣ ਨੂੰ ਤੇ ਥਾਰ ਰੱਖੀ ਹੈ ਇਹਦਾ ਨਾਮ ਬੁਲਟਾ ਇਹਨੇ ਥਾਰ ਜਿੱਤੀ ਹੈ ਅੱਜ ਚੰਦਰਾ ਟਰੈਕਟਰ ਜਿੱਤਣ ਨੂੰ ਫਿਰਦਾ ਹੈ ਲਓ ਖੇਡ ਰਹੇ ਹਰ ਸਿੰਘ ਬੁਲਟਾ ਦੁਲਤ ਕਬੱਡੀ ਦਾ ਆਓ ਸਾਹਮਣੇ ਤੋਂ ਸਿੱਕ ਕਬੱਡੀ ਪਾਰਾ ਮੇਰੇ ਮਿੱਤਰੋ ਤੇ ਦੂਜੇ ਪਾਸੇ ਮੈਨੂੰ ਲੱਗਦਾ ਮੈਨੂੰ ਲੱਗਦਾ ਸ਼ਕਰਪਰੀਆ ਰਵਿੰਦਰ ਕਮਾਨ ਯੂਕੇ ਗਰੁੱਪ ਵੱਲੋਂ ਕਹਦਾ ਮੰਡੀ ਦੇ ਹਰ ਇੱਕ ਖੇਡੇ ਤੇ 11 1100 ਰੁਪਏ ਦਿੱਤਾ ਜਾਵੇਗਾ ਹਾਂਜੀ ਸ਼ਹਿਜਾਦ ਅਲੀ ਫਕੀਰ ਹਸੈਨ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਫਰੀਦ ਅਲੀ ਦਾ ਵੀਰ ਕਬੱਡੀ ਪਾ ਰਿਹਾ ਹੈ ਇਹ ਮਨੂਕ ਅਲੀ ਦਾ ਵੀਰ ਹੈ ਇਹ ਜਲੰਧਰ ਤੋਂ ਪੁੱਜਿਆ ਹੋਇਆ ਹੈ ਅੱਜ ਜਲਾ ਸੰਗਰੂਰ ਦੀ ਧਰਤੀ ਬੱਲੇ ਬੱਲੇ ਹੋ ਰਹੀ ਹੈ ਡਿੜਵੇ ਦਾ ਜੱਸਾ ਪੇਜਾ ਪੈ ਗਿਆ ਮੇਰਿਆ ਰੱਬਾ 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 ਕੈਮਰੇ ਫੋਕਸ ਫੋਟੋਆਂ ਖੇਤੀਆਂ ਜਾ ਰਹੀਆਂ ਹਨ ਰਾਣਪੁਰ ਗੁਜਰਾ ਸ਼ੰਨਾ ਦੇ ਵਿੱਚ ਹੱਲਾ ਗੁੱਲਾਜਾ ਹੋ ਗਿਆ ਹੱਲਾ ਗੁੱਲਾ ਵੀ ਕਰਤਾ ਕਹਿਰ ਚੋਮਰਾਂ ਦੇ ਜੋ ਫੌਜ ਕਿਲੇ ਨੂੰ ਧੌਂਦੀ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲ ਜੇ ਪੌਂਦੀ ਉਧਰ ਚੱਲ ਲੀ ਕੈਡਾ ਡਾਕਟਰ ਮਕਰ ਸਿਹਾਰ ਤੇ ਨਾਲ ਮੰਦੀ ਸਾਡਾ ਵੀਰ ਅਮਰ ਸੀਰੀਆ ਵੱਲੋਂ ਜੇਲਦਾਰ ਘਰਾੜ ਤੇ ਲੱਗੀ ਦਾ ਸਨਮਾਨ 33 33 ਹਜ਼ਾਰ ਦਾ ਕਿਸੇ ਦਾ ਕਪ ਦੇ ਹੋਵੇਗਾ ਆ ਇਸ ਦੇ ਅੰਬਾ ਸਰਦਾਰ ਸਿੰਘ ਵਾਲੇ ਪਿੰਡ ਦਾ ਅੰਬਾ ਕਬੱਡੀ ਪਾ ਰਿਹਾ ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਦੇਖਦੇ ਆ ਮੁੰਡਾ ਖੱਬੇ ਸੱਜੇ ਘੇਰਦਾ ਔਰ ਪੁਆਇੰਟ ਕਹਿੰਦੇ ਇਸ ਵੇ ਜਾਫੀ ਦੇ ਹਿੱਸੇ ਦੇ ਵਿੱਚ ਆਜਦੇ ਆ ਉਧਰ ਸਦਾ ਵੀਰ ਹੈ ਅਮਨਾ ਪੁਲਸੀਆ ਦਿੜਦੇ ਵਾਲਾ ਉਹ ਲਾਉਣ ਕਰਦਾ ਵੀ ਧਿਆਨਾ ਦਿੜਵਾ ਜਿੰਨੇ ਜਫੇ ਲਾਵੇਗਾ ਹਰ ਇੱਕ ਜਫੇ ਤੇ 2100 ਦੇ ਸਾਹਮਣੇ ਲੇ ਵੀ ਚਮਕਾਉਰ ਨਜ਼ਾਰਾ ਆ ਗਿਆ ਚਮਕਾਉਰ ਚੌਧਰੀ ਆ ਦਿਲਾਂ ਉੱਤੇ ਲਿਖਿਆ ਖਾਸਾ ਜੋਰ ਲੱਗ ਜੂ ਮਟਾਉਣ ਵਾਸਤੇ ਪੈਸੇ ਕੂਸੇ ਮਾਰੇ ਯਾਰੋ ਸੋਚੇ ਦੁਨੀਆ ਆ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ ਇਹ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ ਪ੍ਰਧਾਨ ਸਾਹਿਬ ਵੀ ਆ ਗਏ ਆ ਗੋਲੂ ਟਵਾਣਾ ਵੀ ਪੁੱਜ ਗਿਆ ਉਧਰ ਰਾਮਪਾਲ ਖੋਪੜਾ ਜਿਹੜਾ ਮੰਡੀ ਦਾ ਹਰ ਇੱਕ ਜੱਫਾ ਮਨਿੰਦਰ ਕਿੰਨੇ ਦਾ ਹੋਣਾ ਇੱਕ ਇੱਕ ਹਜ਼ਾਰ ਦਾ ਮਨਿੰਦਰ ਇੱਕ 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 ਹਜ਼ਾਰ ਦਾ ਹੋਵੇਗਾ ਇੱਕ ਇੱਕ ਹਜ਼ਾਰ ਦਾ ਹੋਵੇਗਾ ਇਹ 24 ਜਾਂ ਕਹਿੰਦੇ ਸੱਜੀ ਥੱਬੀਆਂ ਬਾਹਾਂ ਦੇ ਉਧਰ ਕਹਿੰਦੇ ਆਓ ਦੇਖੋ ਧੂੜ ਵਾਲਾ ਕਹਿੰਦਾ ਨੰਬਰ ਰੇਡਰ ਦਾ ਰਾਮਪਾਲ ਖੋਪੜਾ ਨਾਲ ਕਹਿੰਦੇ ਗੋਲੀ ਤਵਾੜਿਆ ਨਹੀਂ ਨਾਲ ਮਨਿੰਦਰ ਘਮਾਉਣੂਗੀ ਉਹ ਸੱਜੀਆਂ ਖੱਬੀਆਂ ਵਾਹਾਂ ਬੜ ਕੇ ਅੱਜ ਚਮਕੌਰ ਚੌਧਰੀ ਦੇ ਰਣ ਮੇਲੇ ਲਾ ਕਰਵਾ ਰਿਹਾ ਆ ਮੇਲੇ ਦਾ ਦੁਨੀਆ ਨੂੰ ਇਤਿਆਰ ਸੀਗਾ ਬੀਨਾ ਸਰਾ ਹਰਿਆਣੇ ਵਾਲਾ ਕਹਿੰਦਾ ਵੀ ਲੋਧਰ ਦੀ ਕਬੱਡੀ ਤੇ ਮੇਰੇ ਵੱਲੋਂ ਪੱਟ ਇਹ ਸੁਰ ਸਿੰਘ ਵਾਲੇ ਪਿੰਡ ਦਾ ਅੰਬਾ ਲੈ ਵੀ ਅਮਰੀਕ ਕਰਦੇ ਸਿੱਧ ਮੁੰਡੇ ਦੀ உதீ கதை பீம தவை பீமா தவை ہزار بھی نبی سو روپیہ دیا جائے گا میں بےنتی کرنا جہاں ادھر دیر لائن کے اندر آ گیا باہر پسے ہو جاؤ ہاتھ بن کے بےتی ہے جن میں جفے لوگ ਜਿੰਦੀ ਯੂਕੇ ਦੇ 6 ਯੂਕੇ ਵੱਲੋਂ 1-1000 ਦਿੱਤਾ ਜਾਵੇਗਾ ਸ਼ਾਜੀ ਭੱਜ ਗਿਆ ਇਹ ਫਾਈਨਲ ਹੈ ਇਹ ਫੈਂਡਲਾ ਮੇਰੇ ਮਿੱਤਰੋ ਫਾਇਰ ਚੱਲ ਰਿਹਾ ਅੱਜ ਦੇ ਕਬੱਡੀ ਕੱਪ ਦਾ ਬਿੰਦਰ ਸਰਪੰਚ ਕਹਿੰਦਾ ਤੂਰ ਬੁਜਾਰੇ ਵਾਲਾ ਵੀ ਅੰਬੇ ਦੀਆਂ ਤਿੰਨ ਕਬੱਡੀਆਂ ਤੇ ਵੀ 2100 ਹੈ ਲੋਧਰ ਲਈ ਵੀ 2100 ਹੈ ਇੱਕ ਪਾਸੇ ਮਨ ਦੁਲਤ ਮੇਰੇ ਵੀਰੋ ਪੁਆਇੰਟ ਕਹਿੰਦੇ ਇਸ ਸਮੇਂ ਮਨੀ ਧੂੜ ਦਾ ਫੈਸਲਾ ਹੈ ਰੇਡਰ ਦੇ ਹਿੱਸੇ ਦੇ ਵਿੱਚ ਅਜੜਿਆ ਹੈ ਪੁਆਇੰਟ ਮੇਰੇ ਵੀਰੋ ਰਿਵਿਊ ਚੈੱਕ ਕਰਕੇ ਜੇ ਨਾ ਦਿੱਤਾ ਜਾਵੇਗਾ ਵੱਡਾ ਮੈਚ ਅੱਜ ਦੇ ਕਬੱਡੀ ਕੱਪ ਦਾ ਦੁਨੀਆ ਆਨੰਦ ਮਾਣਦੀ ਹੈ ਰਾਮਪੁਰ ਗੁਜਰਾ ਛੰਨਾ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਰਾਮਪੁਰ ਗੁਜਰਾ ਛੰਨਾ ਇਹ ਤੇ ਕਬੱਡੀ ਕਬੱਡੀ ਹੋ ਰਹੀ ਹੈ ਪੀਨਾ ਦਈ ਤੇ ਦੀਪ ਜੱਜਾਂ ਦੀ ਵੀਰ ਪੁੱਜਿਆ ਲੋਕਾਂ ਦਾ ਸਾਗੀ ਨੂੰ ਜਗਰਾਉਂਦਾ 2100 2150 ਜਗਪਾਲ ਕਹਿੰਦਾ ਵੀ ਮੇਰੇ ਵੱਲੋਂ 1100 ਹੋਵੇਗਾ ਜਿਹੜਾ ਲੁਧਰ ਨੂੰ ਜਫਾ ਲਾਊਗਾ ਕਬੱਡੀ ਪੌਣ ਦੇ ਲਈ ਇਸ ਵੇਲੇ ਨੌਜਵਾਨ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ ਖੀਰਾ ਮਾਰੀਆ ਇੱਕ ਪਾਸੇ ਕਸ਼ਮੀਰ ਘਰਾਟੋਂ ਦਾ ਫੈਸਲਾ ਹੈ ਵੀ ਪੁਆਇੰਟ ਕਹਿੰਦੇ ਟੈਕਨੀਕਲ ਤੌਰ ਤੇ ਧਾਵੀਦਾ ਹੈ 5 ਮਾਰਚ ਘਰਾਟੋਂ ਦੇ ਕਬੱਡੀ ਕੱਪ ਦੀ ਹੈ 29 ਜਨਵਰੀ ਪਾਤਰਾਂ ਦੇ ਵਿੱਚ ਕਬੱਡੀ ਕਬੱਡੀ ਹੋਣੀ ਹੈ ਔਰ 30 ਤਰੀਕ ਕਹਿੰਦੇ ਧਾਸੋ ਦੇ ਮੇਜਰ ਲੀਗ ਦੇ ਮੇਲੇ ਦੀ ਹੋਣੀ ਹੈ 3 ਫਰਵਰੀ ਦੁਗਾਲ ਦੇ ਵਿੱਚ ਕਬੱਡੀਆਂ ਪੈਣਗੀਆਂ 7 ਫਰਵਰੀ ਗੱਲਾਂ ਮੇਰੇ ਵੀਰੋ ਧਾਂਦਰੇ ਦੇ ਵਿੱਚ ਹੋਣਗੀਆਂ 15 ਫਰਵਰੀ ਮੂਲਕ ਦੇ ਕਬੱਡੀ ਕੱਪ ਦੀ ਹੈ 21 ਫਰਵਰੀ ਦਿੱਦਣਾ ਉਹ ਸਾਹਮਣੇ 25 ਫਰਵਰੀ ਜੜਵੇ ਦੇ ਵਿੱਚ ਕਬੱਡੀਆਂ ਪੈਣੀਆਂ ਅੰਮਾ ਕਬੱਡੀ ਪਾ ਰਿਹਾ ਅੰਮਾ ਸੁਰ ਸਿੰਘ ਵਾਲਾ ਮਬਾਕ ਕਬੱਡੀ ਦਾ ਇਸ ਵੇਲੇ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਹੈ ਫਾਈਨਲ ਹੈ ਹੋਰ ਕਿਹੜੇ ਪਿੰਨਾਂ ਨੂੰ ਜਾਣਗੇ ਇਹ ਤੇ ਸਮਾਂ ਦੱਸੂ ਤੇਰੇ ਮਿੱਤਰੋ ਵੀ ਖੇਡ ਦੇ ਮੈਦਾਨ ਵਿੱਚ ਖਿੱਚ ਦੀ ਲਕੀਰ ਅੱਜ ਪਤਾ ਲੱਗੂ ਕਿਹਦਾ ਤਕੜਾ ਸ਼ਰੀਰ ਕਿ ਤੂੰ ਸਿੰਦੂ ਸੰਦੇ ਵਾਂਗ ਪਾ ਦੇ ਕਬੱਡੀਆਂ ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ ਉਹ ਖੜੇ ਟਰੈਕਟਰ ਕੀਨੇ ਜਿੱਤਣੇ ਲਾ ਕੇ ਟੋਲੇ ਪੱਟਾਂ ਦਾ ਪੂਰਾ ਜੋਰ ਮਿੱਤਰੋ ਲਓ ਸਾਹਮਣੇ ਬੋਲਟ ਇਸਵੇਂ ਕੀਰਾਲ ਪਿੰਡ ਦਾ ਕਪੂਰਥਲੇ ਵਾਲਾ ਉਹ ਦਵਾਦੇ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਲੈ ਵੀ ਸੰਤੀ ਦੀਪ ਹਰੀ ਗੜੀਆਂ ਤੇ ਗੁਰੀ ਹਰੀ ਗੜੀਆਂ ਕਹਿੰਦੇ ਵੀ ਲੋਦਰ ਦੇ ਜੱਫੇ ਤੇ 2000 ਦਿੱਤਾ ਜਾਊਗਾ ਗਰਾਊਂਡ ਦਾ ਜੇ ਰਸ਼ ਘਟਦੇ ਯਾਰ ਬੜੀ ਵਧੀਆ ਗੱਲ ਹੋ ਜੇਗੀ ਮੇਰੀ ਹੱਥ ਬਨ ਕੇ ਬੇਨਤੀ ਹੈ ਮਾਨਸਿੰਘ ਗੁਲਟ ਰਾਸ਼ਕ ਢਾ ਦਿਓ ਵੀਰ ਜੀ ਬੇਨਤੀ ਹੈ ਬਹਿ ਜਾਓ ਭਾਈ ਬਣ ਕੇ ਕਮਲ ਹੈ ਉਹ ਦੂਜੇ ਪਾਸੇ ਮੇਰੇ ਮਿੱਤਰੋ ਕਾਤ ਛੰਦਰਪਰੀਆ ਪਰ ਸਾਹਮਣੇ ਮਨ ਸਿੰਘ ਗੋਲਟ ਪਾ ਗਿਆ ਕਦੇ ਸੰਦੀਪ ਲੋਧਰ ਭਗੇਰ ਸਿੰਘ ਘਮਾੜ ਦੇ ਪੁੱਤ ਦੀਆਂ ਜੱਲਾ ਮੇਰੇ ਮਿੱਤਰੋ ਇਹ ਦੁਨੀਆ ਦੇ ਵੱਡੇ ਮਨ ਨੇ ਅੱਜ ਦਰਸ਼ਨ ਦਿਣ ਪਿਆਲਾ ਬਤੌਰ ਰੈਫਰੀ ਸਲਾਮਾਂ ਦੇ ਰਿਹਾ ਉਹ ਵੀ ਵੱਡਾ ਮਨ ਰਿਹਾ ਖੇਡ ਕਬੱਡੀ ਦਾ ਦਰਸ਼ਨ ਦਿਣ ਦੇ ਦੀ ਗੱਲ ਹੋਈ ਹੈ ਆ ਲਾਕ ਨੇ ਰਣ ਸਿੰਘ ਰਣੀਆਂ ਪੈਦਾ ਕੀਤਾ ਆ ਲਾਕ ਨੇ ਦਗਾਲ ਦਾ ਬਿੱਟੂ ਪੈਦਾ ਕੀਤਾ ਜਿਹੜੇ ਜਿਹੜੇ ਬਿੱਟੂ ਨੂੰ ਪਿਆਰ ਕਰ ਇੱਕ ਵਾਰੀ ਤਾੜੀਆਂ ਬਿੱਟੂ ਦੇ ਲਾ ਕੇ ਮਾਰੋ ਮਾਨ ਸਿੰਘ ਦੁਲਤ ਦੀ ਕਬੱਡੀ ਦਾ ਰਿਵਿਊ ਚੈੱਕ ਕੀਤਾ ਜਾਵੇ ਜੀ ਸਾਡੀ ਬੇਨਤੀ ਹੈ ਜਾਫੀਆਂ ਦਾ ਪੁਆਇੰਟ ਹੈ ਰਿਵਿਊ ਚੈੱਕ ਕਰ ਲਿਆ ਗਿਆ ਹੈ ਆ ਕਬੱਡੀ ਕਹਿੰਦੇ ਸ਼ਹਿਜਾਦ ਅਲੀ ਪੌਂਗ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਗਿਆ ਜੜਵੇ ਦਾ ਜੱਸਾ ਧਲੇੜੀ ਦਾ ਬੱਬੂ ਆ ਜੜਵੇ ਦਾ ਸੱਤੀ ਆ ਨਾਲ ਕਹਿੰਦੇ ਮਨਦੀਪ ਸਿੰਘ ਧੱਕੜ ਗੋਗੜੀਆਂ ਵਾਲਾ ਚਾਰ ਜਾਫੀਆਂ ਤੇ ਇਸ ਵੇਲੇ ਚੋਪਰ ਕਬੱਡੀ ਪਾ ਰਿਹਾ ਇੱਕ ਪਾਸੇ ਸ਼ਹਿਜਾਦ ਅਲੀ ਹੈ ਉੱਡਦਾ ਹਵਾ ਦੇ ਵਿੱਚ ਹੁੱਲੇ-ਹੁਲਾਰੇ ਜੇ ਕਰਦਾ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਾਲ ਜਾਂਦੇ ਸੱਜਣਾ ਓਏ ਸ਼ੇਰ ਭੁੱਖੇ ਰਹਿ ਸਕਦੇ ਆ ਘਾਣਾ ਖਾਂਦੇ ਸੱਜਣਾ ਵੇ ਤਮਕੋਰ ਚੌਧਰੀ ਕਹਿੰਦਾ ਹੁਣ ਤੋਂ ਬਾਅਦ ਕਿਸੇ ਵੀ ਨੌਜਵਾਨ ਦਾ 11000 ਤੋਂ ਘੱਟ ਜਿਹੜਾ ਉਹ ਜੱਫੇ ਰੇਟਾਂ ਤੇ ਮਾਇਆ ਨਹੀਂ ਲਾਈ ਜਾਵੇਗੀ ਸੰਦੀਪ ਲੋਗਰ ਫਾਈਨਲ ਦੇ ਵਿੱਚ ਕਬੱਡੀ ਪਾ ਰਿਹਾ ਇੱਕ ਪਾਸੇ ਸ਼ਕਰਪੁਰੀਆ ਫਰਿਆਦ ਹੈ ਦੂਜੇ ਪਾਸੇ ਸ਼ਕਰਪੁਰੀਆ ਕਾਕਾ ਸਦੀਕ ਵਰਗੇ ਚਾਰ ਨੌਜਵਾਨ ਉਹ ਸ਼ਕਰਪੁਰ ਦੀ ਧਰਤੀ ਜਿਲ੍ਹਾ ਜਲੰਧਰ ਦੀ ਦੁਨੀਆ ਖੜੀ ਦੇਖਦੀ ਹੈ ਰਾਮਪੁਰ ਗੁਜਰਾ ਸ਼ੰਨਾ ਦੇ ਵਿੱਚ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ ਇੱਕ ਪਾਸੇ ਸ਼ਕਰਪੁਰੀਆ ਕਾਕਾ ਓਏ ਸੰਦੀਪ ਲੁੱਧਰ ਨੂੰ ਜਫਾ ਲਾ ਗਿਆ ਜੰਦਰਾ ਟਰੈਕਟਰ ਤੇ ਟੋਨ ਨੂੰ ਫਿਰਦਾ ਓ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ ਓ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ ਓ ਸੰਗਰੂਰ ਵਾਲੋਂ ਆਉਂਦਾ ਸੁਆਦ ਹੱਲਾਦੁੱਲਾ ਲੈ ਵੀ ਚਮਕੌਰ بھائی ਮੁਾਰਕਾਂ ਨੇ ਮੁਾਰਕਾਂ ਨੇ ਅੱਜ ਦੇ ਕਬੱਡੀ ਕੱਪ ਦੀਆਂ ਉਧਰ ਕਿੰਦੀ ਯੂਕੇ ਗੁੱਜਰ ਯੂਕੇ ਤੇ ਗੁਰਵਿੰਦਰ ਵੀਰੋਂ ਨੇ ਕਹਿੰਦੇ ਸ਼ੇਕੀ ਯੂਕੇ ਨੇ ਜਿੰਦ ਪਿਆਰਾ ਕੋਈ ਵੀ ਜੱਫੀ ਜੱਫਾ ਲਾਵੇ ਰਾਮਪਾਲ ਕੋਪੜਾ ਵੀਰ ਕਹਿੰਦਾ 21000 21000 ਆਹ ਕਹਿੰਦੇ ਟੱਕੜ ਮੇਰੇ ਮਿੱਤਰੋ ਦੇ ਇਸ ਵਿੱਚ ਗੋਗੜੀਆਂ ਵਾਲਾ ਉਹਦੇ ਪਾਸੇ ਬੁਲਟ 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 ਟੱਕੜ ਕਰ ਗਿਆ ਟੱਕਾ ਵਾਓ ਓਏ ਭਾਈ ਮੈਚ ਕਨਾ ਲੱਗਦਾ ਵੇਖ ਚਮਕੌਰ ਚੌਧਰੀ ਧੌਣ ਉੱਤੀ ਕਰਕੇ ਵੇਖ ਯਾਰਾ ਦੁਨੀਆ ਆਨੰਦ ਮਾਣਦੀ ਹੈ ਅੱਜ ਰਾਮਪੁਰ ਗੁਜਰਾ ਸ਼ੰਨਾ ਦੇ ਵਿੱਚ ਕਹਿੰਦੇ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ ਉਧਰ ਸਾਡਾ ਵੀਰ ਹੈ ਹਰਮਨ ਅਮਰੀਕਾ ਵਾਲਾ ਪੱਪੂ ਚੌਧਰੀ ਹੈ ਬੈਸਟਾਂ ਦੇ ਲਈ ਟਰੈਕਟਰ ਨੇ ਪਹਿਲਾ ਪ੍ਰਾਈਜ਼ ਕਹਿੰਦੇ ਰਾਮਪਾਲ ਕਮਾਨ ਖੋਪੜੇ ਦੇ ਪਰਿਵਾਰ ਵੱਲੋਂ 1 ਲੱਖ ਰੁਪਈਆ ਸਤਨਾਮ ਕਾਲੇ ਕੌੜੀਆਂ ਵੱਲੋਂ ਦੂਜਾ ਪ੍ਰਾਈਜ਼ 9 ਲੱਖ ਹੈ ਇਹ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਨੰਬਰ 10 ਦਾ ਮੰਡੀ ਦੇ ਹਿੱਸੇ ਦੇ ਵਿੱਚ ਕਰ ਗਿਆ ਕਬਦੀ ਆ ਕੀ ਬਣ ਗਿਆ ਇਹ ਤੇ ਕੁਝ ਹੋਰ ਹੀ ਬਣ ਗਿਆ ਮੈਨੂੰ ਲੱਗਦਾ ਅੰਬਾ ਬਾਹਰ ਦੀ ਲਾਂਘਿਆ ਮੈਨੂੰ ਲੱਗਦਾ ਇਦਾਂ ਹੀ ਹੈ ਦੇਵਕੀ ਗੁજરા ਛੰਨਾ ਦੇ ਮੇਲੇ ਦੇ ਜੁੜੀ ਬੈਠੀ ਹੈ ਇਹ ਕਹਿੰਦੇ ਹਰਮਨ ਬੁਲਟ ਹੈ ਖੀਰਾਵਾਲੀਆ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਰਾਮਪਾਲ ਖੋਪੜੇ ਦੇ ਪਰਿਵਾਰ ਵੱਲੋਂ ਪਹਿਲਾ ਪ੍ਰਾਈਜ਼ 1 ਲੱਖ ਰੁਪਏ ਸਪான்ਸਰ ਕੀਤਾ ਗਿਆ ਚਮਕੌਰ ਚੌਧਰੀ ਦਾ ਕਬੱਡੀ ਕੱਪ ਚੱਲਦਾ ਹੈ ਚਮਕੌਰ ਚੌਧਰੀ ਇਹ ਜ਼ਿਲ੍ਹਾ ਉੱਤੇ ਲਿਖਿਆ ਲਓ ਬੁਲਟ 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 ਤਿਆਰ ਹੈ ਮਾਜੀ ਪਾਉਂਡ ਗਰਾਊਂਡ ਥੋੜਾ ਜਿਹਾ ਕਲੀਅਰ ਕਰਾ ਦਿਓ ਜੀ ਬੁਲਟ ਤਿਆਰ ਹੈ ਲੈ ਵੀ ਸੇਵਕભાઈ ਆ ਇਲਾਕਾ ਨਾ ਬੁਲਟ ਦੇ ਲਈ ਬਹੁਤ ਲੱਕੀ ਹੈ ਕਦੇ ਤੇ ਦਿਨਾਂ ਤੋਂ ਥਾਰ ਜਿੱਤੀ ਕਦੇ ਕਕਰਾਲੇ ਭਾਈਕੇ ਤੋਂ ਫੋਰ ਜਿੱਤਿਆ ਅੱਜ ਮੈਨੂੰ ਲੱਗਦਾ ਬੁਲਟ ਉਹ ਫੋਰ ਜਿੱਤਣ ਨੂੰ ਫਿਰਦਾ ਉਹ ਚੰਦਰਾ ਲੋਕਾਂ ਦੇ ਦਿਲ ਲੁੱਟਣ ਨੂੰ ਫਿਰਦਾ ਬੁਲਟ ਖੀਰਾਵਾਲੀਆ ਮਨਦੀਪ ਟੱਕੜ ਗੋਗੜੀਆਂ ਵਾਲਾ ਇੱਕ ਪਾਸੇ ਪੰਜ ਦੇ ਟੱਕੇ ਐਨ ਹਿੱਕ ਤੇ ਦੀਵੇ ਭਾਲਦੇ ਆ ਓਏ ਭਾਈ ਬੁਲਟ ਦੀ ਆ ਰੇਡਾ ਕਿੰਦਾ ਲਗਿਆ ਇੱਕ ਵਾਰੀ ਲੜਕਰ ਸਵਾਰ ਕਬੱਡੀ ਦਾ ਗੱਲ ਕਰੇ ਥੋੜੇ ਸਮੇਂ ਬਾਅਦ ਬਲਕਾਰਨ ਖੇਲੇ ਦੇ ਕਰ ਦੇਣੀ ਹੈ ਗੱਲਾਂ ਲੱਗਣ ਗਿਆ ਟਿਕਾਰੇ ਮੇਰੇ ਮਿੱਤਰੋ ਲਾਈਨ ਸਿਰੇ ਲੱਗੀਆਂ ਪਈਆਂ ਬਲਕਾਰਨ ਖੇਲਾ ਤੇ ਮਨਜਿੰਦਰ ਗੁਲਸ਼ਨ ਦਾ ਖਾੜਾ ਚਮਕੌਰ ਕਮਾਨ ਯੂਕੇ ਤੇ ਬਲਕਾਰ ਕਮਾਨ ਡਿੜਬਾ ਵੱਲੋਂ ਸਪான்ਸਰ ਕੀਤਾ ਗਿਆ ਚਮਕੌਰ ਚੌਧਰੀ ਪੰਜਾਬ ਰਾਜ ਬਿਜਲੀ ਬੋਰਡ ਦਾ ਕਹਿੰਦੇ ਨੈਸ਼ਨਲ ਪੱਧਰ ਦਾ ਬਾਲੀਵਾਲ ਦਾ ਸੁਪਰਸਟਾਰ ਪਲੇਅਰ ਹੈ ਕਬੱਡੀ ਨੂੰ ਜਿੰਨਾ ਮੁਹੱਬਤ ਕਰਦਾ ਹੈ ਇਹਦਾ ਡੇਂਦਰਾ ਦੇ ਮੇਲੇ ਤੇ ਵੀ ਵੱਡਾ ਯੋਗਦਾਨ ਹੁੰਦਾ ਹੈ ਇਹਦੀਆਂ ਡਿੜਬੇ ਦੇ ਕੱਪ ਤੇ ਵੀ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਹੈ ਅੱਜ ਆਪਣੀ ਜਨਮ ਦਿਵਸ ਤੇ ਮੇਰੇ ਵੀਰੋ ਰਾਮਪੁਰ ਗੁਜਰਾ ਸ਼ੰਨਾ ਦੇ ਵਿੱਚ ਰਾਮਪਾਲ ਖੋਪਰੇ ਨਾਲ ਮਿਲ ਕੇ ਸੁਖਤੈਨ ਚੈਨੀ ਕਮਾਨ ਨਾਲ ਮਿਲ ਕੇ ਸਾਡੇ ਮਲਿੰਦਰ ਪ੍ਰਧਾਨ ਨਾਲ ਮਿਲ ਕੇ ਤੇ ਗੋਲੂ ਟਵਾਣੇ ਹੋਰਾਂ ਨਾਲ ਮਿਲ ਕੇ ਵੱਡਾ ਮੇਲਾ ਕਰਵਾ ਰਿਹਾ ਇੱਕ ਪਾਸੇ ਅੰਬਾ ਸੁਰ ਸਿੰਘ ਵਾਲੇ ਪਿੰਡ ਦਾ ਸ਼ਕਰਪੁਰੀਆ ਕਾਕਾ ਉਹ ਖਰਿਆਦ ਅਲੀ ਦੀ ਟੱਕਰ ਅੰਬੇ ਦੇ ਨਾਲ ਲਓ ਮੈਂ ਵੀ ਚੋਟੀ ਰਵਿੰਦਰ ਯੂਕੇ ਤੇ ਰਾਮਪਾਲ ਖੋਪਰੇ ਵੱਲੋਂ ਦਿਨਵੇ ਦੇ ਸੰਦੀਪ ਲੋਧਰ ਦੀਆਂ ਤਿੰਨ ਕਬੱਡੀਆਂ 11000 ਦੀਆਂ ਹੋਣਗੀਆਂ ਤਿੰਨ ਕਬੱਡੀਆਂ 11000 ਦੀਆਂ ਸ਼ਹਿਜਾਦ ਅਲੀ ਅਮਰੀਕ ਕਰਦੇ ਗੱਲੋਂ ਲਓ ਸਾਜੀ ਕਬੱਡੀ ਪਾ ਰਿਹਾ ਮਲਾਜਮ ਵੀਰਾਂ ਨੂੰ ਬੇਨਤੀ ਹੈ ਜੀ ਆਹ ਕਰਵਾਇਓ ਜੀ ਥੋੜੇ ਥੋੜੇ ਵੀਰ ਜਿੱਦਰੇ ਆਹ ਕਮੈਂਟਰ ਵਾਲੇ ਪਾਸੋਂ ਪਰ ਉਹ ਸਾਹਮਣੇ ਉਹ ਜਫਾ ਉਹ ਡੜਬੇ ਵਾਲਿਆਂ ਨੇ ਮੈਨੂੰ ਲੱਗਦਾ ਸਾਜੀ ਫੜ ਲਿਆ ਜੱਸਾ ਜਫਾ ਜੱਸਾ ਜਫਾ ਰਾਮਪੁਰ ਗੁਜਰਾ ਛੰਨਾ ਦੇ ਵਿੱਚ ਕਮਾਲ ਕਰ ਗਿਆ ਜੜਵੇ ਦਾ ਜੱਸਾ ਟੌਪ ਦਾ ਜਫਾ ਲਾ ਗਿਆ ਰੇਵੀ ਸੇਵਕભાઈ ਗੁਜਰ ਯੂਕੇ ਗੁਰਵਿੰਦਰ ਦੀ ਛੇਕੀ ਉਹ ਨਹੀਂ ਕਹਿੰਦੇ 11000 ਹੈ 11000 ਦੜਬਿਆਰੇ ਦੇ ਯੱਥਿਆਂ ਦਾ ਉਧਰ ਸਾਡੇ ਵੀਰ ਭੀਮਾ ਦੁਬਈਓਂ ਦੀ ਦੀਪਕ ਜੱਧੜਿਆਣੀ ਵਾਲਾ ਵੀਰ ਹੈ ਸਾਡਾ ਵੀ ਵਿਸ਼ੇਸ਼ ਤੌਰ ਤੇ ਪੁਜੋਇਆ ਪਿਆਰ ਹੈ ਕਹਿੰਦੇ ਪ੍ਰਬੰਧਕ ਵੀਰਾਂ ਦੇ ਨਾਲ ਗੋਲੀ ਤਵਾਣੇ ਦੇ ਨਾਲ ਭਾਈ ਜੀ ਥੋੜਾ 8000 ਘਟਾ ਦਿਓ ਕਿਉਂ ਜਿੰਨਾ ਇੰਟਰੂ ਸੋਹਣਾ ਕਰਦੇ ਨਵੇਂ ਛਲਾਰੂ ਕਾਪੀ ਤੇਰੀ ਵੇ ਬੜਿਆਂ ਨੂੰ ਅੱਜ ਰੜ ਕੇ ਮਿੱਤਰਾ ਥਾਪੀ ਤੇਰੀ ਵੇ ਜਿਹੜਾ ਰੇਡਰ ਪਿੰਡੇ ਤੇ ਪਾਣੀ ਲਾਊਗਾ ਉਹਦਾ ਪੁਆਇੰਟ ਜਾਫੀਆਂ ਨੂੰ ਦਿੱਤਾ ਜਾਊਗਾ ਬਾਅਦ ਦੇ ਵਿੱਚ ਕੋਈ ਰੇਡਰ ਫਿਰ ਫੀਲ ਨਾ ਕਰੇ ਬਲਕਾਰ ਹਨਖੀਲਾ ਤੇ ਮਨਜਿੰਦਰ ਗੁਲਸ਼ਨ ਦਾ ਖੁੱਲਾ ਖਾੜਾ ਇਸ ਮੈਚ ਦੀ ਸੇਵਕ ਜੀ ਹਰਮਨ ਯੂਐਸਏ ਤੇ ਪੱਪੂ ਚੌਧਰੀ ਨਾਲ ਕਹਿੰਦੇ ਸੁਨੀਲ ਪੰਸਰ ਜੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਆਹ ਬਹੁਤ ਵੱਡਾ ਯੋਗਦਾਨ ਮੇਲਾ ਕਹਿੰਦੇ ਚੋਟੀ ਦਾ ਚੜ੍ਹਨਾ ਮੇਰੇ ਮਿੱਤਰੋ ਰੇਡ ਪੈ ਰਹੀ ਹੈ ਜੱਫੇ ਲੱਗਦੇ ਆ ਇਹ ਦੁਰਬੇ ਦੇ ਇਲਾਕੇ ਇਹ ਕਹਿੰਦੇ ਦਜਾਨ ਵਾਲੇ ਬਿੱਟੂ ਦੇ ਮੇਲਾ ਚੱਲਦਾ ਆ ਦਗਾਰ ਵਾਲੇ ਬਿੱਟੂ ਦੇ ਪਿੰਡਾਂ ਕੋਲੇ ਮੇਲਾ ਚੱਲਦਾ ਹੈ 2 ਤੇ 3 ਫਰਵਰੀ ਹੋਣੀ ਹੈ ਦਗਾਰ ਦੇ ਵਿੱਚ ਕਬੱਡੀ ਕੱਪ ਹੋਵੇਗਾ ਐਨ ਸਿਰੇ ਦੀਆਂ ਕਬੱਡੀਆਂ ਪੈਣਗੀਆਂ 3 ਮਾਰਚ ਤਾਜਲਪੁਰ ਦੇ ਵਿੱਚ ਸਾਡੇ ਵੀਰ ਕਮਲ ਤੇਜੇ ਹੋਰੀ ਸੱਦੇ ਲਾਉਂਦੇ ਆ ਲਵੀ ਕਨੇਡਾ ਦਾ ਸੱਦਾ ਹੈ ਸੇਵਕ ਜੀ ਚਮਕੌਰ ਚੌਧਰੀ ਜੀ ਕਹਿੰਦੇ ਮਨਦੀਪ ਢਿੱਲੋ ਲੋਸਟਡ ਫਾਰਮ ਮਹਾਰੀ ਵਾਲੇ ਵੀਰਾਂ ਦਾ ਫੋਕ ਵੀ ਜਾ ਕੇ ਧੰਨਵਾਦ ਕਰਦੇ ਜਿਹੜੀ ਪਿਛਲੀ ਕਬੱਡੀ ਹਰਮਨ ਬੁਲਟ ਦੀ ਰਿਵਿਊ ਚੈੱਕ ਕੀਤਾ ਗਿਆ ਪੁਆਇੰਟ ਹਰਮਨ ਬੁਲਟ ਨੂੰ ਮਿਲਿਆ ਹੀਮਾ ਦਬਈ ਤੇ ਦੀਪ ਗਦੜਿਆਣੀ 51000 ਦਿੱਤਾ ਜਿਹੜੇ ਕਮੇਟੀ ਕਪਲੀ ਨਹੀਂ ਵੀ ਜੀ ਭਾਈ ਥੋੜਾ ਆ ਜਾਓ ਮੈਚ ਦੀ ਕਰ ਲਈਏ ਗੱਲ ਬੁਲਟ ਆ ਗਿਆ 11 11000 ਤੋਂ ਘੱਟ ਮਾਇਆ ਗਰਾਊਂਡ ਦੇ ਵਿੱਚ ਨਹੀਂ ਲੱਗਣੀ ਬੱਬੂ ਛੇੜੀ ਤੇ ਹਰਮਨ ਬੁੰਗ ਦੀ ਟੱਕਰ ਚੱਲਦੀ ਹੈ ਰਾਮਪੁਰ ਗੁਜਰਾ ਛੰਨਾ ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ ਫਾਈਨਲ ਚੱਲ ਰਿਹਾ ਟਰੈਕਟਰਾਂ ਦੇ ਟੂਰਨਾਮੈਂਟ ਦਾ ਓਏ ਟਰੈਕਟਰ ਦਿੱਤੇ ਜਾਣਗੇ ਓਏ 3600 ਤੋਂ ਟਰੈਕਟਰ ਦਿੱਤੇ ਜਾਣਗੇ ਬੈਸਟਾਂ ਦੇ ਲਈ ਦਿਗਪਾਲ ਭਾਈ ਕਹਿੰਦਾ ਵੀ ਜੱਸੇ ਦੇ ਜੱਫੀਆਂ ਤੇ ਮਾਨ ਸ਼ਰਮਾ ਜਿਹੜਾ ਜਿਨ੍ਹਾਂ ਨੇ ਡਰਿੰਕ ਕੀਤੀ ਹੈ ਬਾਹਰ ਕਰੋ ਇਹਨਾਂ ਨੂੰ ਆ ਮੁਲਾਜ਼ਮ ਵੀਰੇ ਦੇ ਪਾਸੇ ਲਾਈਵ ਵਾਲੇ ਕੈਮਰੇ ਵਿੱਚ ਸੰਦੀਪ ਲੋਹਤਰ ਭਗਰੇਲ ਸਿੰਘ ਕਮਾਨ ਦਾ ਪੁੱਤ ਕਹਿੰਦੇ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ ਹੈ ਇੱਕ ਕੰਨੀ ਤੇ ਫਰੀਦ ਅਲੀ ਲੱਗਿਆ ਹੋਇਆ ਨਾਲ ਸਦੀਕ ਅਲੀ ਹੈ ਦੂਜੀ ਕੰਨੀ ਤੇ ਕਾਕਾ ਸ਼ਕਰਪੁਰੀਆ ਇਹ ਸ਼ਕਰਪੁਰੀਆ ਕਾਕਾ ਤੇ ਸੰਦੀਪ ਲੋਧਰ ਦੂਜੀ ਵਾਰੀ ਟੱਕਰੇ ਹੋ ਗਏ ਇਸ ਵਾਰ ਕੌਣ ਜਿੱਤੇ ਕੌਣ ਸਫਲਤਾ ਹਾਸਲ ਕਰੇਗਾ ਓਏ ਦੂਜੀ ਵਾਰੀ ਸੰਦੀਪ ਲੋਧਰ ਤੇ ਕਾਕਾ ਸ਼ਕਰਪੁਰੀਏ ਦੀ ਟੱਕਰ ਚੱਲਦੀ ਹੈ ਓਏ ਦੂਜੀ ਵਾਰੀ ਚੌਥਾ ਲੱਗ ਗਿਆ ਲੋਧਰ ਲੋਧਰ ਓਏ ਸੰਗਰੂਰ ਵਾਲਿਓ ਕੀ ਹਾਲ ਚਾਲ ਹੈ सजण जी कब्डी ॾियल आहे ਸੱਜਣ ਜੀ ਕਬੱਡੀ ਦਾ ਹੀ ਖਿਆਲ ਹੈ ਚਮਕੌਰ ਚੌਧਰੀ ਉਹ ਨਹੀਂ ਮਨਿੰਦਰ ਘਮਾਰੋ ਆਗੋ ਇੱਕ ਵੱਡੀ ਮਾਰਕਵਾਦੀ ਦੇ ਕਬੱਡੀ ਕੈਪਟਨ ਦੀ ਮੇਲਾ ਸਫਲ ਹੈ ਪਿਛਲੇ ਸਾਲ ਦੀਆਂ ਰਹਿੰਦੀਆਂ ਕਸਰਾ ਲੈ ਵੀ ਸੇਵਕભાઈ ਬਾਬੇ ਨਰਕ ਦੇ ਮੇਰ ਕੀਤੀ ਹੈ ਅੱਜ ਮੇਲਾ ਚੋਟੀ ਦਾ ਚੱਲਦਾ ਮੇਰੇ ਮਿੱਤਰੋ ਸਰ ਸਿੰਘ ਵਾਲੇ ਪਿੰਡ ਦਾ ਫਰੀਦ ਅਲੀ ਫਰੀਦ ਅਲੀ ਤੇ ਅੰਬੇ ਦੀ ਟੱਕਰ ਚੱਲਦੀ ਹੈ ਪੁਆਇੰਟ ਦਿੜਬਾ ਮੰਡੀ ਦਾ ਲੈ ਵੀ ਸ਼ਾਹ ਜੀ ਪਾ ਦੇਗਾ ਬਾਜੀ ਲੋਕ ਇੰਤਜ਼ਾਰ ਕਰਦੇ ਆ ਸੰਦੀਪ ਸਮਰਾ ਕਹਿੰਦਾ ਬਾਜ਼ੀਆਂ ਦੇਖਣੀ ਐ ਚੈਨੀ ਕਮਾਣ ਦਾ ਮਨਿੰਦਰ ਕਮਾਣ ਦਾ ਰਾਮਪੁਰ ਖੋਪੜੇ ਦਾ ਅੱਜ ਕਹਿੰਦੇ ਗੋਲੂ ਟਵਾਣੇ ਹੋਰਾਂ ਦਾ ਮੇਲਾ ਚੱਲਦਾ ਹੈ ਇਹ ਚਮਕੌਰ ਚੌਧਰੀ ਦਾ ਕਬੱਡੀ ਕੱਪ ਹੈ ਦੁਨੀਆ ਆਨੰਦ ਮਾਣਦੀ ਆ ਰਾਮਪੁਰ ਗੁਜਰਾਵੇ ਤੇ ਸਤਗੁਰ ਕਮਾਨ ਸਾਡਾ ਯਾਰ ਹੈ ਵੱਡੀਆਂ ਜ਼ਿੰਮੇਵਾਰੀਆਂ ਪੈਲੇ ਤੇ ਹਰਮਨ ਬੁਲਟ ਤੇ ਮਨਦੀਪ ਟੱਕੜ ਗੋਗੜੀਆਂ ਵਾਲਾ ੱਕਾ ਲੱਗਦਾ ੱਕਾ ਲੱਗਦਾ ੱਕਾ ਹੋ ਗਿਆ ਉਹ ਹਰਮਨ ਬੁਲਟ ਮੇਰੇ ਵੀਰੇ ਉੱਡ ਗਿਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਪੈਣਗੇ ਭੰਗੜੇ ਤੇ ਢੋਲ ਅੱਜ ਵੱਜੂਗਾ ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ ਅੱਜ ਭੰਗੜੇ ਪੈਂਦੇ ਆ ਢੋਲ ਵੱਜਦੇ ਆ ਟਰੈਕਟਰਾਂ ਦਾ ਫਾਈਨਲ ਚੱਲਦਾ ਅਮਰੀਕ ਕਰਦੇ ਗੱਲ ਅੰਬਾ ਇਧਰੋਂ ਅੰਬਾ ਟਰੈਕਟਰ ਵਾਲਿਆ ਪਾਰਿਆ ਦੂਜੇ ਪਾਸੇ ਬੁਲਟ ਹਾਓ ਕਦੇ ਟਰੈਕਟਰ ਵਾਲਿਆ ਪਾਰਿਆ ਟਰੈਕਟਰ ਕਿਹੜੇ ਪਿੰਡਾਂ ਨੂੰ ਜਾਣਗੇ ਇਹਦੇ ਸਮਾਂ ਦੱਸੂ ਇਹ ਸਮਾਂ ਦੱਸੂ ਉਧਰ ਅੰਬਾ ਫੇਰ ਭੱਜ ਗਿਆ ਅੰਬਾ ਫੇਰ ਭੱਜ ਗਿਆ ਸੰਦੀਪ ਸਰਪੰਚ ਸਾambra ਦੇਦਾਂ ਦੇਦੜਾ ਬਣਾ ਤੇ ਚੈਨੀ ਕਮਾਂਡ ਵੀਰ ਕਹਿੰਦੇ ਆ ਜੇ ਸਾਜੀ ਪਾਊਗਾ ਬਾਜੀ 11000 ਦਿੱਤਾ ਜਾਊਗਾ ਸਾਜੀ ਦੀ ਬਾਜੀ ਤੇ 11000 ਦਿੱਤਾ ਜਾਊਗਾ ਲੈ ਵੀ ਸ਼ਹਜਾਦ ਨਹੀਂ ਓਏ ਬਾਜ਼ੀਆਂ ਦੇਖਣਾ ਚਾਹੁੰਦੀ ਹੈ ਦੁਨੀਆ ਲਓ ਸਾਜੀ ਨੰਬਰ ਜੋੜ ਗਿਆ ਆਥੇ ਰੱਖ ਓਏ ਬਾਈ ਸਾਜੀ ਦੇ ਐਕਸ਼ਨ ਕਿੱਦਾ ਲੱਗਦੇ ਆਥੇ ਰੱਖੋਪਰਾ ਚੰਪੌਰ ਚੌਧਰੀ ਗੋਲੂ ਟਵਾਣਾ ਮਨਿੰਦਰ ਕਮਾਨ ਸਾਡੇ ਵੀਰਾਂ ਨਾਲ ਕਰਵਾਉਂਦੇ ਆ ਦੇਗਨਾ ਦੇ ਮੇਲੇ ਤੇ ਸੰਦੀਪ ਸਮਰੇ ਨੂੰ ਕਹਿੰਦੇ ਮੇਰੇ ਵੀਰੋ 골ਡ ਦੀ ਚੈਨ ਮਾਨ ਸਨਮਾਨ ਦੇ ਵਿੱਚ ਪਾਈ ਜਾਵੇਗੀ ਜਿਹੜਾ ਮਾਨ ਸਿੰਘ ਦਾ ਹੋਲਡ ਪੁਆਇੰਟ ਸੀਗਾ ਉਹ ਮਾਨ ਸਿੰਘ ਨੂੰ ਵੀ ਦਿੱਤਾ ਗਿਆ ਜੀ ਮੈਚ ਸਮਾਪਤ ਹੈ ਬੋਲੇ ਸੋਨ ਹੈ ਸਤਨਾਮ ਕੌਰੀਆਂ ਦੇ ਪਰਿਵਾਰ ਵੱਲੋਂ ਬੈਸਟ ਜਾਫੀ ਦੇ ਦੂਜਾ ਪ੍ਰਾਈਜ਼ 75000 ਸਪான்ਸਰ ਹੈ ਰਾਮਪਾਲ ਘਮਾਨ ਖੋਪੜਾ ਵੱਲੋਂ ਪਹਿਲਾ ਪ੍ਰਾਈਜ਼ 1 ਲੱਖ ਰੁਪਏ ਸਪான்ਸਰ ਹੈ ਹਰਮਨ ਯੂਐਸਏ ਦੇ ਪਰਿਵਾਰ ਵੱਲੋਂ ਬੈਸਟ ਰੇਡਰ ਦੇ ਲਈ ਟਰੈਕਟਰ ਸਪੌਂਸਰ ਹੈ ਔਰ ਬੈਸਟ ਜਾਫੀ ਦੇ ਲਈ ਜਿਹੜਾ ਉਹ ਪੱਪੂ ਚੌਧਰੀ ਵੱਲੋਂ ਬੈਸਟ ਜਾਫੀ ਦੇ ਲਈ ਟਰੈਕਟਰ ਸਪੌਂਸਰ ਹੈ ਬਿੰਦਰ ਸਰਪੰਚ ਸਾਡਾ ਵੀਰ ਹੈ ਤੂਰ ਬੁਜਾਰੇ ਵਾਲਾ ਸ਼ਕਰਪੁਰੇ ਕਾਕੇ ਦੇ ਲਈ 2000 ਦੇ ਮਾਨ ਸਨਮਾਨ ਬਿੰਦਰ ਸਰਪੰਚ ਤੂਰ ਬੁਜਾਰੇ ਵੱਲੋਂ 2000 ਆਪਣਾ ਆਪਣਾ ਆਪੇ ਨੂੰ ਸੋਇਆ ਪਿਆ ਮੰਡੂ ਉਹ ਦਬਾਉਣਾ ਇੱਕ ਮਿੰਟ ਸਾਹ ਸੁਣੋ ਸੌਰ ਸੰਗ ਵਾਲੇ ਪਿੰਡ ਦੇ ਅੰਬੇ ਲਈ ਸਾਡੇ ਵੀਰ ਬਿੰਦਰ ਸਰਪੰਚ ਤੂਰ ਬੁਜਾਰੇ ਵੱਲੋਂ 2000 ਰੁਪਏ ਦਾ ਮਾਨ ਸਤਕਾਰ ਹੈ ਸਾਡੀ ਦੇਖ ਲਈ ਸਾਡੇ ਬਹੁਤ ਬਹੁਤ ਬਣਾ ਸੰਦੀਪ ਸਮਰਾਉ ਦੇ ਚੈਨੀ ਕਮਾਨ ਜੀ ਸਾਡੇ ਵੀਰ ਜਰੂਰ ਗਰਾਊਂਡ ਦੇ ਵਿੱਚ ਆ ਜਾਣਾ ਰਾਮਪੁਰ ਗੁਜਰਾ ਸ਼ੰਨਾ ਦੇ ਕਬੱਡੀ ਕੱਪ ਤੇ ਸ਼ਾਗਰਪੁਰੀਏ ਕਾਕੇ ਨੇ ਅੱਠ ਟੱਚ ਲੈ ਕੇ ਚਾਰ ਜਫੇ ਲਾਇਆ ਰਾਮਪੁਰ ਗੁਜਰਾ ਸ਼ੰਨਾ ਦੇ ਕਬੱਡੀ ਕੱਪ ਦਾ ਟਰੈਕਟਰ ਜੇਤੂ ਜਫੀ ਬਣ ਗਿਆ ਅੱਜ ਦੇ ਟੂਰਨਾਮੈਂਟ ਤੇ ਰਾਮਪੁਰ ਗੁਜਰਾ ਸ਼ੰਨਾ ਦੇ ਵਿੱਚ ਖੀਰਾਵਾਲੀਏ ਬੁਲਟ ਨੇ ਅੱਠ ਕਬੱਡੀਆਂ ਪਾ ਕੇ 7 ਨੰਬਰ ਲਾਏ ਆ ਰਾਮਪੁਰ ਗੁਜਰਾ ਸ਼ੰਨਾਂ ਦੇ ਕਬੱਡੀ ਕੱਪ ਦਾ ਹਰਮਨ ਬੁਲਟ ਖੀਰਾਵਾਲੀਆ ਬੈਸਟ ਰੇਡਰ ਬਣ ਗਿਆ ਬਹੁਤ ਬਹੁਤ ਮੁਬਾਰਕਾਂ ਕਬੱਡੀ ਦੇ ਦੋਨੋਂ ਸੁਪਰਸਟਾਰਾਂ ਨੂੰ